ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਮੱਕੀ ਦੀ ਰੋਟੀ, ਮੇਥੇ ਵਾਲੀ ਰੋਟੀ। ਸੋ ਸਭ ਤੋਂ ਪਹਿਲਾਂ ਅਸੀਂ ਮੇਥੇ ਲੈਣੇ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਸਮਾਰ ਲੈਣਾ। ਮੇਥੇ ਸਮਾਰ ਕੇ ਹੁਣ ਇਹਦੇ ਵਿੱਚ ਮਿਰਚਾਂ ਪਾਉਣੀਆਂ ਨੇ ਆਪਾਂ ਹਰੀਆਂ, ਦਸ ਬਾਰਾਂ ਮਿਰਚਾਂ ਹਰੀਆਂ ਲੈ ਲਓ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਮੇਥੇ ਤੇ ਮਿਰਚਾਂ ਨੂੰ। ਇਹਨਾਂ ਨੂੰ ਵਾਸ਼ ਕਰਨ ਤੋਂ ਬਾਅਦ ਇੱਕ ਕੁੰਡੇ ਦੇ ਵਿੱਚ ਪਾ ਕੇ ਕੁੱਟ ਲਓ। ਵਿੱਚੇ ਮਿਰਚਾਂ ਪਾ ਲਓ ਹਰੀਆਂ। ਇਹਨਾਂ ਨੂੰ ਕੁੱਟਣ ਲੱਗੇ ਬਿਲਕੁਲ ਇਹਦੀ ਚਟਨੀ ਨਹੀਂ ਬਣਾਉਣੀ ਹੈਗੀ, ਬਸ ਥੋੜ੍ਹਾ ਦਰਦਰਾ ਹੀ ਕੁੱਟਣਾ ਇਹ। ਦੇਖੋ, ਬਸ ਇੰਨਾ ਕੁ ਇਹਨੂੰ ਕੁੱਟਣਾ ਗਾ। ਹੁਣ ਇੱਕ ਕੌਲੀ ਦੇ ਵਿੱਚ ਕੱਢ ਲੈਣਾ ਇਹਨੂੰ। ਤੇ ਹੁਣ ਮੱਕੀ ਦਾ ਆਟਾ ਲੈਣਾ ਆਪਾਂ ਨੇ। ਸਭ ਤੋਂ ਪਹਿਲਾਂ ਇਹਦੇ ਵਿੱਚ ਨੂਣ ਪਾਉਣਾ। ਇੱਥੇ ਮੈਂ ਡੇਢ ਚਮਚ ਨੂਣ ਦਾ ਪਾਇਆ। ਤੇ ਹੁਣ ਜਿਹੜੇ ਆਪਾਂ ਮੇਥੇ ਤੇ ਮਿਰਚਾਂ ਦਾ ਪੇਸਟ ਬਣਾਇਆ ਸੀ ਕੁੱਟ ਕੇ, ਉਹ ਵਿੱਚ ਪਾ ਲਓ ਇਹਦੇ। ਇਹਨੂੰ ਆਟੇ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰ ਲਓ।
ਇਹਨੂੰ ਮਿਕਸ ਕਰਨ ਤੋਂ ਬਾਅਦ ਕੋਸੇ ਪਾਣੀ ਨਾਲ ਹੀ ਆਟਾ ਗੁੰਨਣਾ, ਪਾਣੀ ਠੰਡਾ ਨਹੀਂ ਹੋਣਾ ਚਾਹੀਦਾ। ਕੋਸੇ ਪਾਣੀ ਨਾਲ ਬਹੁਤ ਵਧੀਆ ਆਟਾ ਗੁੰਨਿਆ ਜਾਂਦਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਿਕਸ ਕਰਨਾ, ਆਟਾ ਗੁੰਨਣਾ, ਜ਼ਿਆਦਾ ਪਾਣੀ ਨਹੀਂ ਪਾਉਣਾ ਇੱਕਦਮ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਲਿਓ। ਦੇਖੋ ਜੀ, ਆਟੇ ਦਾ ਕਲਰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਟਰਾਈ ਕਰਿਓ। ਹੁਣ ਪਹਿਲਾਂ ਇੱਦਾਂ ਥੋੜ੍ਹਾ ਥੋੜ੍ਹਾ ਆਟਾ ਲੈ ਕੇ ਮੁਲਾਇਮ ਕਰ ਲੈਣਾ। ਦੇਖੋ ਜੀ, ਆਟਾ ਬਹੁਤ ਸੋਹਣਾ ਤਿਆਰ ਹੋ ਗਿਆ ਗੁੰਨ ਕੇ। ਹੁਣ ਇਹਨੂੰ ਪੰਜ ਮਿੰਟ ਲਈ ਰੱਖ ਦਿਓ ਰੈਸਟ ਲਈ। ਐਵੇਂ ਛੋਟੇ ਛੋਟੇ ਪੇੜੇ ਲੈ ਕੇ ਤੁਸੀਂ ਰੋਟੀ ਬਣਾ ਸਕਦੇ ਹੋ। ਇਹ ਰੋਟੀ ਖਾਣ ਵਿੱਚ ਬਹੁਤ ਟੇਸਟੀ ਬਣਦੀ ਆ ਅਤੇ ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ। ਦੇਖੋ ਕਿੰਨਾ ਵਧੀਆ ਕਲਰ ਆਇਆ ਰੋਟੀ ਦਾ। ਸੋ ਰੋਟੀ ਆਪਣੀ ਤਿਆਰ ਆ ਜੀ। ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। Thank you so much.